ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। jeetproduction ਵਿੱਚ ਤੁਹਾਡਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਧੋਖੇਬਾਜ਼ਾਂ ਦੀ, ਭਾਵ ਕਿ ਸਾਡੀ ਜ਼ਿੰਦਗੀ ਵਿੱਚ ਸਾਨੂੰ ਕੌਣ-ਕੌਣ ਧੋਖਾ ਦੇ ਸਕਦਾ ਹੈ, ਅਸੀਂ ਉਸ ਧੋਖੇ ਤੋਂ ਕਿੰਜ ਬਚ ਸਕਦੇ ਹਾਂ, ਧੋਖੇਬਾਜ਼ਾਂ ਦੀਆਂ ਕੀ ਨਿਸ਼ਾਨੀਆਂ ਹਨ। ਇਸ ਲਈ ਅੱਜ ਦੀ ਇਸ ਵੀਡੀਓ ਨੂੰ ਪੂਰਾ ਅੰਤ ਤੱਕ ਸੁਣਨਾ ਅਤੇ ਸਮਝਣਾ ਜੀ। ਕਿਸੇ ਨੇ ਬਹੁਤ ਹੀ ਸੋਹਣਾ ਲਿਖਿਆ ਹੈ, ਤੀਲੇ ਚਾਰ ਟਿਕਾਏ ਮਰ ਕੇ, ਝੱਖੜ ਆਣ ਖਿਲਾਰ ਗਿਆ, ਮੈਂ ਬੁਰੇ ਵਕਤ ਨੂੰ ਆਖਾਂ ਚੰਗਾ, ਜਿਹੜਾ ਖੋਟੇ ਖਰੇ ਨਿਤਾਰ ਗਿਆ। ਕਿਉਂਕਿ ਕਈ ਵਾਰ ਬੁਰਾ ਵਕਤ ਆਉਂਦਾ ਏ ਤੇ ਜਿਹਦੇ ਵਿੱਚ ਸਾਨੂੰ ਖੋਟੇ ਅਤੇ ਖਰੇ ਬੰਦੇ ਦੀ ਪਛਾਣ ਹੋ ਜਾਂਦੀ ਹੈ ਕਿ ਕੌਣ ਸਾਨੂੰ ਧੋਖੇ ਦੇ ਰਿਹਾ ਹੈ, ਕੌਣ ਸਾਡਾ ਆਪਣਾ ਹੈ ਤੇ ਕੌਣ ਪਰਾਇਆ। ਇਸ ਲਈ ਸਭ ਤੋਂ ਪਹਿਲਾਂ ਤਾਂ ਆਪਾਂ ਅੱਜ ਦੀ ਇਸ ਵੀਡੀਓ ਵਿੱਚ ਗੱਲਬਾਤ ਕਰਨ ਤੋਂ ਪਹਿਲਾਂ ਇੱਕ ਨਿੱਕੀ ਜਿਹੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਕਿਸ ਤਰ੍ਹਾਂ ਇੱਕ ਨੌਜਵਾਨ ਲੜਕਾ ਆਪਦੀ ਜ਼ਿੰਦਗੀ ਵਿੱਚ ਬਹੁਤ ਹੀ ਪਰੇਸ਼ਾਨੀਆਂ ਤੋਂ ਬਾਅਦ, ਧੋਖੇ ਖਾਣ ਤੋਂ ਬਾਅਦ ਹਾਰ ਚੁੱਕਾ ਸੀ। ਉਹ ਇਸ ਹੱਦ ਤੱਕ ਹਾਰ ਗਿਆ ਕਿ ਆਪਦੀ ਜ਼ਿੰਦਗੀ ਖਤਮ ਕਰਨ ਦਾ ਫੈਸਲਾ ਕਰ ਲਿਆ ਕਿ ਮੈਂ ਮਰ ਜਾਣਾ ਹੈ। ਜਦੋਂ ਇਹ ਕਦਮ ਉਹ ਚੁੱਕਣ ਲੱਗਾ ਤਾਂ ਜਿਸ ਜਗ੍ਹਾ ਤੇ ਉਹ ਗਿਆ ਸੀ, ਉੱਥੇ ਇੱਕ ਸੰਤ ਜੀ ਰੱਬ ਦੀ ਭਗਤੀ ਕਰ ਰਹੇ ਸਨ, ਇਕਾਂਤ ਜਗ੍ਹਾ ਤੇ ਬੈਠੇ ਹੋਏ ਸਨ। ਜਦੋਂ ਉਹਨਾਂ ਨੇ ਇਸ ਲੜਕੇ ਨੂੰ ਉੱਥੇ ਵੇਖਿਆ ਤਾਂ ਉਹ ਸਮਝ ਗਏ ਕਿ ਇਹ ਆਪਦੀ ਜੀਵਨ ਲੀਲਾ ਖਤਮ ਕਰਨ ਲੱਗਾ ਹੈ। ਉਹਨਾਂ ਨੇ ਇਸ ਲੜਕੇ ਨੂੰ ਰੋਕਿਆ। ਲੜਕਾ ਕਹਿੰਦਾ ਕਿ ਨਹੀਂ, ਮੈਨੂੰ ਮੇਰੀ ਜ਼ਿੰਦਗੀ ਵਿੱਚ ਬਹੁਤ ਧੋਖੇ ਮਿਲੇ ਨੇ, ਮੇਰਾ ਆਪਣੇ ਭੈਣ ਭਰਾ, ਆਪਦੇ ਨਜ਼ਦੀਕੀਆਂ ਤੋਂ ਮਨ ਅੱਕ ਚੁੱਕਾ ਹੈ, ਉਹਨਾਂ ਨੇ ਮੈਨੂੰ ਬਹੁਤ ਧੋਖੇ ਦਿੱਤੇ ਨੇ, ਇਸ ਲਈ ਇਸ ਦੁਨੀਆ ਵਿੱਚ ਮੇਰਾ ਆਪਦਾ ਹੁਣ ਕੋਈ ਨਹੀਂ, ਇਸ ਲਈ ਮੈਂ ਅੱਜ ਮਰ ਹੀ ਜਾਣਾ ਹੈ। ਸੰਤ ਜੀ ਨੇ ਉਸ ਲੜਕੇ ਨੂੰ ਕਿਹਾ ਕਿ ਪੁੱਤਰ, ਤੂੰ ਦੁਖੀ ਹੈ, ਇਹ ਤਾਂ ਮੈਨੂੰ ਸਮਝ ਆ ਗਿਆ, ਪਰ ਮੈਨੂੰ ਦੱਸ ਕਿ ਕਿਸ ਨੇ ਤੈਨੂੰ ਧੋਖਾ ਦਿੱਤਾ ਹੈ ਤੇ ਕਿਉਂ? ਹੋ ਸਕਦਾ ਹੈ ਤੇਰੀ ਇਸ ਦੱਸੀ ਹੋਈ ਗੱਲ ਤੋਂ ਮੈਂ ਕੁਝ ਸਿੱਖਿਆ ਲੈ ਲਵਾਂ। ਸੰਤ ਜੀ ਦੇ ਕਹਿਣ ਤੇ ਵੀ ਉਸ ਲੜਕੇ ਨੇ ਸੰਤ ਜੀ ਨੂੰ ਕੁਝ ਨਾ ਦੱਸਿਆ। ਤਾਂ ਸੰਤ ਜੀ ਕਹਿਣ ਲੱਗੇ ਕਿ ਪੁੱਤਰ, ਇੱਦਾਂ ਦਾ ਤੂੰ ਵੀ ਜ਼ਰੂਰ ਕੁਝ ਕੀਤਾ ਹੋਣਾ ਹੈ, ਜਿਸ ਕਰਕੇ ਸਭ ਨੇ ਤੇਰੇ ਨਾਲ ਗਲਤ ਕੀਤਾ। ਉਹ ਲੜਕਾ ਕਹਿਣ ਲੱਗਾ ਕਿ ਮੇਰੇ ਪਿੰਡ ਜਾਓ, ਸਭ ਤੋਂ ਪੁੱਛ ਲਓ, ਮੈਂ ਕਦੇ ਕਿਸੇ ਨਾਲ ਬੁਰਾ ਨਹੀਂ ਕੀਤਾ, ਮਾੜਾ ਨਹੀਂ ਕੀਤਾ, ਤੁਹਾਨੂੰ ਸਭ ਦੱਸ ਦੇਣਗੇ। ਪਰ ਮੈਨੂੰ ਬਹੁਤ ਧੋਖੇ ਮਿਲੇ ਨੇ, ਕਿਸੇ ਨੇ ਮੇਰਾ ਸਾਥ ਨਹੀਂ ਦਿੱਤਾ। ਸੰਤ ਜੀ ਕਹਿੰਦੇ ਕਿ ਇੰਜ ਇੰਨੇ ਚੰਗੇ ਇਨਸਾਨ ਨਾਲ ਇੱਦਾਂ ਕਿਵੇਂ ਹੋ ਸਕਦਾ ਹੈ? ਜ਼ਰੂਰ ਤੇਰੇ ਵਿੱਚ ਕੋਈ ਕਮੀ ਰਹੀ ਹੋਵੇਗੀ। ਉਹ ਲੜਕਾ ਕਹਿੰਦਾ ਹੈ ਕਿ ਮੈਨੂੰ ਪਰਖ ਕੇ ਵੇਖ ਲਓ, ਉਂਝ ਤਾਂ ਮੈਂ ਤੁਹਾਨੂੰ ਕੋਈ ਸਬੂਤ ਨਹੀਂ ਦੇ ਸਕਦਾ। ਤਾਂ ਸੰਤ ਜੀ ਕਹਿੰਦੇ ਕਿ ਵੇਖ, ਤੈਨੂੰ ਕੁਝ ਦਿਨ ਮੇਰੇ ਨਾਲ ਰਹਿਣਾ ਪਵੇਗਾ। ਇਹ ਮਰਨ ਦਾ ਵਿਚਾਰ ਆਪਦੇ ਅੰਦਰੋਂ ਕੱਢ ਦੇ ਤੇ ਮੇਰੇ ਨਾਲ ਚੱਲ, ਮੈਨੂੰ ਆਪੇ ਪਤਾ ਲੱਗ ਜਾਵੇਗਾ ਕਿ ਤੇਰੇ ਵਿੱਚ ਕਿੰਨੇ ਚੰਗੇ ਗੁਣ ਹਨ। ਤਾਂ ਉਹ ਲੜਕਾ ਕਹਿੰਦਾ ਕਿ ਠੀਕ ਹੈ, ਮੈਂ ਤਾਂ ਪਹਿਲਾਂ ਹੀ ਆਪਦੇ ਮਾਂ-ਬਾਪ, ਭੈਣਾਂ ਭਰਾ ਲਈ ਮਰ ਗਿਆ ਹਾਂ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਮੈਂ ਜੀਵਾਂ ਜਾਂ ਮਰਾਂ, ਇਸ ਲਈ ਮੈਂ ਤੁਹਾਡੇ ਨਾਲ ਚੱਲਾਂਗਾ, ਮੈਂ ਤੁਹਾਡੇ ਨਾਲ ਜਾਣ ਲਈ ਤਿਆਰ ਹਾਂ। ਤਾਂ ਸੰਤ ਜੀ ਕਹਿੰਦੇ ਕਿ ਪਹਿਲਾਂ ਸੋਚ ਲੈ, ਇਹ ਤੇਰੀ ਪ੍ਰੀਖਿਆ ਕੁਝ ਦਿਨਾਂ ਦੀ, 1 ਸਾਲ ਦੀ, 2 ਸਾਲ ਦੀ ਵੀ ਹੋ ਸਕਦੀ ਹੈ। ਮੈਨੂੰ ਕੁਝ ਸਮਾਂ ਲੱਗ ਸਕਦਾ ਹੈ, ਫਿਰ ਹੀ ਮੈਂ ਕੋਈ ਫੈਸਲਾ ਕਰਾਂਗਾ ਕਿ ਤੂੰ ਕਿਸੇ ਦਾ ਮਾੜਾ ਕਰਦਾ ਹੈ ਜਾਂ ਤੂੰ ਚੰਗਾ ਇਨਸਾਨ ਹੈ ਜਾਂ ਮਾੜਾ। ਤਾਂ ਉਹ ਲੜਕਾ ਤਿਆਰ ਹੋ ਗਿਆ। ਉਹ ਸੰਤ ਜੀ ਦੇ ਨਾਲ ਉਹਨਾਂ ਦੇ ਆਸ਼ਰਮ ਵਿੱਚ ਚਲਾ ਗਿਆ। ਉੱਥੇ ਹੋਰ ਵੀ ਚੇਲੇ ਸਨ। ਇਹ ਲੜਕਾ ਸੰਤ ਜੀ ਦੇ ਨਾਲ ਰਹਿਣ ਲੱਗਾ। ਸੰਤ ਜੀ ਨੇ ਜੋ ਜੋ ਕੰਮ ਦੱਸਣੇ, ਇਸ ਨੇ ਉਹੀ ਉਹੀ ਕਰਨੇ। ਪਹਿਲਾਂ ਪਹਿਲ ਤਾਂ ਉਹ ਸੰਕੋਚ ਕਰਦਾ ਸੀ, ਪਰ ਫਿਰ ਉਸ ਨੇ ਸੰਤ ਜੀ ਨੂੰ ਇੱਕ ਚੰਗਾ ਇਨਸਾਨ ਬਣ ਕੇ ਦਿਖਾਉਣਾ ਸੀ। ਇਸ ਲਈ ਉਸ ਨੇ ਜੇ ਸੰਤ ਜੀ ਨੇ ਗਜਾ ਕਰਨ ਨੂੰ ਕਹਿਣਾ, ਪ੍ਰਸ਼ਾਦੇ ਇਕੱਠੇ ਪਿੰਡ ਵਿੱਚੋਂ ਕਰਨ ਨੂੰ ਕਹਿਣਾ, ਤਾਂ ਉਸ ਨੇ ਇਕੱਠੇ ਕਰਕੇ ਲੈ ਕੇ ਆਉਣੇ। ਸੰਤ ਜੀ ਖੁਸ਼ ਹੋਏ ਕਿ ਮੈਨੂੰ ਉਮੀਦ ਨਹੀਂ ਸੀ ਕਿ ਇੰਨੀ ਛੇਤੀ ਤੂੰ ਇਹ ਸਭ ਕਰ ਲਵੇਂਗਾ, ਪਰ ਤੂੰ ਕੀਤਾ। ਸੰਤ ਜੀ ਇੱਕ ਦਿਨ ਉਸ ਨੂੰ ਆਸ਼ਰਮ ਵਿੱਚ ਟੰਗੇ ਹੋਏ ਘੜੇ ਬਾਰੇ ਵੀ ਦੱਸਦੇ ਨੇ। ਕਹਿੰਦੇ ਨੇ ਕਿ ਇਸ ਵਿੱਚ ਜੋ ਹੈ ਉਹ ਇੱਕ ਬਹੁਤ ਹੀ ਜ਼ਹਿਰੀਲਾ ਪਦਾਰਥ ਹੈ, ਯਾਨੀ ਕਿ ਜ਼ਹਿਰ ਹੈ। ਜੇਕਰ ਇਸ ਦੀ ਇੱਕ ਬੂੰਦ ਵੀ ਕਿਸੇ ਇਨਸਾਨ ਨੂੰ ਦੇ ਦਿੱਤੀ ਜਾਵੇ ਤਾਂ ਉਹ ਮਰ ਸਕਦਾ ਹੈ। ਇਹ ਲੜਕਾ ਕਹਿੰਦਾ ਹੈ ਕਿ ਸੰਤ ਜੀ, ਤੁਸੀਂ ਇਹ ਸਭ ਕੁਝ ਮੈਨੂੰ ਕਿਉਂ ਦੱਸ ਰਹੇ ਹੋ? ਤਾਂ ਸੰਤ ਜੀ ਕਹਿੰਦੇ ਕਿ ਤੇਰਾ ਇਹਨਾਂ ਸਾਰੀਆਂ ਚੀਜ਼ਾਂ ਤੋਂ ਜਾਣੂ ਹੋਣਾ ਜ਼ਰੂਰੀ ਹੈ। ਫਿਰ ਸੰਤ ਜੀ ਨੇ ਸਾਰਾ ਆਸ਼ਰਮ ਵਿਖਾਇਆ। ਉਸ ਤੋਂ ਬਾਅਦ ਕੁਝ ਸਮਾਂ ਇੱਦਾਂ ਹੀ ਚੱਲਦਾ ਰਿਹਾ। ਉਹ ਲੜਕੇ ਨੂੰ ਸੰਤ ਜੀ ਨੇ ਜੋ ਵੀ ਕੰਮ ਦੱਸਣਾ, ਉਸ ਨੇ ਕਰ ਦੇਣਾ। ਇੱਕ ਦਿਨ ਜਦੋਂ ਉਹ ਕਿਤੇ ਜਾ ਰਹੇ ਸਨ ਤਾਂ ਲੁਟੇਰੇ ਸੰਤ ਜੀ ਦੇ ਮਗਰ ਪੈ ਗਏ। ਸਾਰੇ ਚੇਲੇ ਭੱਜ ਗਏ, ਪਰ ਇਸ ਲੜਕੇ ਨੇ ਸੰਤ ਜੀ ਦੀ ਜਾਨ ਬਚਾਈ। ਸੰਤ ਜੀ ਨੂੰ ਸੱਟ ਤਾਂ ਲੱਗੀ, ਪਰ ਜਾਨ ਉਹਨਾਂ ਦੀ ਬਚ ਗਈ। ਸੰਤ ਜੀ ਫੇਰ ਖੁਸ਼ ਹੋਏ ਤੇ ਆਪਦੇ ਚੇਲਿਆਂ ਨੂੰ ਕਹਿਣ ਲੱਗੇ ਕਿ ਤੁਸੀਂ ਮੇਰੇ ਨਾਲ ਕਦੋਂ ਤੋਂ ਹੋ, ਪਰ ਫਿਰ ਵੀ ਤੁਸੀਂ ਮੇਰੇ ਆਪਣੇ ਨਹੀਂ ਬਣੇ। ਇਸ ਬੱਚੇ ਨੇ ਮੇਰੀ ਜਾਨ ਬਚਾਈ ਹੈ ਤੇ ਮੇਰਾ ਕੋਈ ਪੁੱਤਰ ਨਹੀਂ ਹੈ। ਮੈਨੂੰ ਇੰਜ ਲੱਗਦਾ ਹੈ ਕਿ ਮੇਰੇ ਤੋਂ ਬਾਅਦ ਇਹ ਲੜਕਾ ਹੀ ਹੈ ਜੋ ਇਸ ਆਸ਼ਰਮ ਨੂੰ, ਸਾਰੇ ਰਾਜ ਭਾਗ ਨੂੰ ਸੰਭਾਲ ਸਕਦਾ ਹੈ। ਇਸ ਲਈ ਹੁਣ ਇਹ ਹੀ ਸਭ ਦੇਖ ਰੇਖ ਕਰਿਆ ਕਰੇਗਾ। ਸੰਤ ਜੀ ਬਿਮਾਰ ਰਹਿੰਦੇ ਸਨ, ਉਹਨਾਂ ਦੀ ਸਭ ਸੇਵਾ ਕਰਦੇ। ਇਸ ਲੜਕੇ ਦੇ ਮਨ ਵਿੱਚ ਇਹ ਸਭ ਚੱਲਦਾ ਰਹਿੰਦਾ ਕਿ ਸੰਤ ਜੀ ਦੇ ਮਰਨ ਤੋਂ ਬਾਅਦ ਇਹ ਸਭ ਮੇਰਾ ਹੀ ਹੋ ਜਾਣਾ ਹੈ, ਇਹ ਸੰਤ ਛੇਤੀ ਮਰ ਜਾਵੇ। ਉਸ ਲੜਕੇ ਦੇ ਅੰਦਰ ਲਾਲਚ ਪੈਦਾ ਹੋ ਗਿਆ। ਸੰਤ ਜੀ ਨੂੰ ਇੱਕ ਦਿਨ ਉਸ ਨੇ ਆਪ ਹੀ ਮਾਰਨ ਦੀ ਵਿਉਂਤ ਬਣਾ ਲਈ ਕਿ ਕਿਉਂ ਨਾ ਇਹਨੇ ਮਰ ਤਾਂ ਜਾਣਾ ਹੀ ਹੈ ਤੇ ਛੇਤੀ ਛੇਤੀ ਇਸ ਨੂੰ ਮੈਂ ਜ਼ਹਿਰ ਦੇ ਕੇ ਮਾਰ ਦੇਵਾਂ ਤੇ ਸਭ ਕੁਝ ਆਪਦੇ ਹੱਥ ਵਿੱਚ ਕਰ ਲਵਾਂ, ਸੰਤ ਜੀ ਦਾ ਛੇਤੀ ਕੰਮ ਨਿਬੜ ਜਾਵੇ। ਉਸ ਨੇ ਇੱਦਾਂ ਹੀ ਕੀਤਾ, ਸੰਤ ਜੀ ਨੂੰ ਜ਼ਹਿਰ ਦੇ ਦਿੱਤਾ। ਸੰਤ ਜੀ ਦੇ ਸਾਹ ਅੜ ਗਏ, ਬਾਕੀ ਸਭ ਰੋਣ ਕੁਰਲਾਉਣ ਲੱਗ ਗਏ ਤੇ ਇਹ ਇਕੱਲਾ ਹੀ ਖੁਸ਼ ਸੀ ਕਿ ਚਲੋ ਕੰਮ ਨਿਬੜ ਗਿਆ। ਵਿੱਚੋਂ ਇੱਕ ਪੁਰਾਣਾ ਚੇਲਾ ਉੱਠਿਆ ਜੋ ਕਿ ਸੰਤ ਜੀ ਦੇ ਨਾਲ ਕਾਫੀ ਸਮੇਂ ਤੋਂ ਰਹਿ ਰਿਹਾ ਸੀ। ਉਸ ਨੇ ਘੜੇ ਦੇ ਨਾਲ ਟੰਗੀ ਹੋਈ ਇੱਕ ਦਵਾਈ ਸੰਤ ਜੀ ਦੇ ਮੂੰਹ ਵਿੱਚ ਪਾਈ। ਸੰਤ ਜੀ ਉੱਠ ਕੇ ਬੈਠ ਗਏ, ਜਿਵੇਂ ਕੁਝ ਹੋਇਆ ਹੀ ਨਾ ਹੋਵੇ, ਸੰਤ ਜੀ ਕਦੇ ਬਿਮਾਰ ਹੋਏ ਹੀ ਨਾ ਹੋਣ। ਸਿੱਧਾ ਹੀ ਉੱਠ ਕੇ ਬਹਿੰਦੇ ਹਨ ਤੇ ਉਸ ਲੜਕੇ ਨੂੰ ਪੁੱਛਦੇ ਹਨ ਕਿ ਦੱਸ, ਤੂੰ ਕਦੇ ਕਿਸੇ ਦਾ ਮਾੜਾ ਨਹੀਂ ਕੀਤਾ, ਕਦੇ ਕੋਈ ਕੰਮ ਮਾੜਾ ਨਹੀਂ ਕੀਤਾ, ਜ਼ਿੰਦਗੀ ਵਿੱਚ ਕਿਸੇ ਨੂੰ ਧੋਖਾ ਨਹੀਂ ਦਿੱਤਾ? ਤਾਂ ਉਸ ਸਮੇਂ ਉਸ ਲੜਕੇ ਦੀਆਂ ਅੱਖਾਂ ਸ਼ਰਮ ਨਾਲ ਝੁਕ ਗਈਆਂ। ਸੰਤ ਜੀ ਕਹਿੰਦੇ, ਤੇਰੇ ਇਸੇ ਸਵਾਲ ਦੇ ਜਵਾਬ ਲਈ ਹੀ ਇਹ ਸਭ ਕੀਤਾ ਹੈ। ਜਦੋਂ ਮੈਂ ਤੈਨੂੰ ਇਹ ਜ਼ਹਿਰ ਵਾਲਾ ਘੜਾ ਵਿਖਾਇਆ ਸੀ ਤਾਂ ਉਸ ਦੇ ਨਾਲ ਉਸ ਜ਼ਹਿਰ ਦਾ ਤੋੜ ਵੀ ਉੱਥੇ ਹੀ ਮੌਜੂਦ ਸੀ, ਪਰ ਮੈਂ ਤੈਨੂੰ ਉਸ ਬਾਰੇ ਨਹੀਂ ਦੱਸਿਆ ਕਿਉਂਕਿ ਮੈਂ ਤੇਰੇ ਅੰਦਰ ਦੀ ਸੱਚਾਈ ਦੇਖਣਾ ਚਾਹੁੰਦਾ ਸਾਂ। ਮੈਂ ਤੇਰੇ ਅੰਦਰ ਲਾਲਚ ਵੀ ਆਪ ਹੀ ਪੈਦਾ ਕੀਤਾ ਹੈ। ਤੇਰਾ ਕਸੂਰ ਇਹ ਹੈ ਕਿ ਤੂੰ ਲਾਲਚ ਵਿੱਚ ਫਸ ਗਿਆ। ਇੰਜ ਹੀ ਜਿਸ ਇਨਸਾਨ ਅੱਖਾਂ ਬੰਦ ਕਰਕੇ ਆਪਾਂ ਭਰੋਸਾ ਕਰਦੇ ਹਾਂ, ਉਹ ਅਕਸਰ ਹੀ ਧੋਖਾ ਦਿੰਦੇ ਹਨ। ਸੰਤ ਜੀ ਨੇ ਸਮਝਾਇਆ ਕਿ ਭਰੋਸਾ ਕਰਨਾ ਜ਼ਰੂਰੀ ਹੈ ਕਿਉਂਕਿ ਭਰੋਸੇ 'ਤੇ ਹੀ ਦੁਨੀਆ ਕਾਇਮ ਹੈ, ਪਰ ਜਿੰਨਾ ਮਰਜ਼ੀ ਕੋਈ ਸਕਾ ਹੋਵੇ, ਉਸ 'ਤੇ ਅੱਖਾਂ ਬੰਦ ਕਰਕੇ ਕਦੇ ਵੀ ਭਰੋਸਾ ਨਾ ਕਰੋ। ਅੰਦਰ ਦੇ ਇਹ ਵਿਕਾਰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਇਨਸਾਨ 'ਤੇ ਹਾਵੀ ਹੋ ਹੀ ਜਾਂਦੇ ਨੇ ਤੇ ਉਹ ਇਨਸਾਨ ਆਪਣਿਆਂ ਨੂੰ ਹੀ ਧੋਖਾ ਦੇਣ ਲੱਗ ਜਾਂਦਾ ਹੈ।
ਜੇ ਕਿਸੇ ਤੇ ਭਰੋਸਾ ਕਰਨਾ ਵੀ ਹੈ ਤਾਂ ਸੁਚੇਤ ਰਹਿ ਕੇ ਕਰੋ। ਸੰਤ ਜੀ ਕਹਿੰਦੇ ਹਨ, ਕਿਉਂਕਿ ਇਨਸਾਨ ਦੀਆਂ ਦੋ ਹੀ ਆਦਤਾਂ ਹਨ, ਜਾਂ ਤਾਂ ਉਹ ਕਿਸੇ ਤੇ ਭਰੋਸਾ ਕਰਦਾ ਨਹੀਂ ਤੇ ਜੇ ਕਰਦਾ ਹੈ ਤਾਂ ਅੱਖਾਂ ਬੰਦ ਕਰਕੇ ਕਰ ਲੈਂਦਾ ਹੈ। ਤਾਂ ਸੰਤ ਜੀ ਸਮਝਾਉਂਦੇ ਹਨ ਕਿ ਜਿਹੜਾ ਮਨੁੱਖ ਤੁਹਾਡੇ ਨਾਲ ਰਹਿ ਰਿਹਾ ਹੁੰਦਾ ਹੈ, ਜੇਕਰ ਉਸ ਨੇ ਤੁਹਾਡੇ ਬਾਰੇ ਤਾਂ ਸਾਰਾ ਕੁਝ ਪਤਾ ਲਵਾ ਲਿਆ ਹੈ ਪਰ ਆਪਣੇ ਬਾਰੇ ਕੁਝ ਨਹੀਂ ਦੱਸਿਆ, ਤਾਂ ਅਜਿਹੇ ਮਨੁੱਖ ਤੇ ਕਦੇ ਭਰੋਸਾ ਨਾ ਕਰੋ, ਕਿਉਂਕਿ ਉਸ ਨੇ ਤੁਹਾਡੀ ਜ਼ਿੰਦਗੀ ਦੀ ਕਿਤਾਬ ਤਾਂ ਸਾਰੀ ਪੜ੍ਹ ਲਈ ਪਰ ਆਪਣੀ ਕਿਤਾਬ ਨੂੰ ਬੰਦ ਹੀ ਰੱਖਿਆ। ਤਾਂ ਅਜਿਹੇ ਮਨੁੱਖ ਦੇ ਅੰਦਰ ਕੁਝ ਨਾ ਕੁਝ ਜ਼ਰੂਰ ਹੁੰਦਾ ਹੈ, ਇਸ ਲਈ ਉਸ ਮਨੁੱਖ ਤੇ ਭਰੋਸਾ ਨਾ ਕਰੋ। ਤੇ ਦੂਸਰਾ ਉਹਨਾਂ ਨੇ ਕਿਹਾ ਕਿ ਜੋ ਮਨੁੱਖ ਤੁਹਾਡੀ ਪਰਵਾਹ ਨਹੀਂ ਕਰਦਾ, ਉਸ ਤੇ ਵੀ ਕਦੇ ਭਰੋਸਾ ਨਾ ਕਰੋ। ਤੀਸਰਾ, ਜਿਸ ਮਨੁੱਖ ਦੀ ਜ਼ੁਬਾਨ ਉਸ ਦੇ ਬੋਲੇ ਹੋਏ ਸ਼ਬਦ ਲੜਖੜਾਉਣ, ਉਸ ਤੇ ਕਦੇ ਭਰੋਸਾ ਨਾ ਕਰੋ। ਚੌਥਾ, ਚਾਪਲੂਸ ਬੰਦਾ ਜੋ ਗੱਲ-ਗੱਲ ਤੇ ਚਾਪਲੂਸੀ ਕਰੇ, ਉਸ ਤੋਂ ਬਚ ਕੇ ਰਹੋ। ਤੇ ਪੰਜਵਾਂ, ਝੂਠੇ ਬੰਦੇ ਤੋਂ ਬਚ ਕੇ ਰਹੋ, ਕਿਉਂਕਿ ਝੂਠਾ ਬੰਦਾ ਤੁਹਾਡੇ ਕੋਲ ਕੁਝ ਹੋਰ ਤੇ ਬਾਹਰ ਜਾ ਕੇ ਕੁਝ ਹੋਰ ਬੋਲਦਾ ਹੈ। ਇਸ ਲਈ ਇਹਨਾਂ ਤੇ ਕਦੇ ਭਰੋਸਾ ਨਾ ਕਰੋ। ਇਹਨਾਂ ਲੋਕਾਂ ਤੋਂ ਹਮੇਸ਼ਾ ਬਚ ਕੇ ਰਹੋ।